ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਜਿਹੜੇ ਤਿੰਨ ਸ਼ਬਦ ਬੋਲਦਾ ਹਾਂ ਬਹੁਤ ਜ਼ਿਆਦਾ ਵੱਡੇ ਵੱਡੇ ਬੁੱਧੀਜੀਵੀ ਟਕਸਾਲੀ ਮਿਸ਼ਨਰੀ ਮੈਨੂੰ ਫੋਨ ਕਰਕੇ ਕਹਿੰਦੇ ਨੇ ਗਿਆਨੀ ਜੀ ਤੁਸੀਂ ਭੇਡ ਨਾ ਚਾਹਿਆ ਕਰੋ ਤੁਸੀਂ ਖਾਜ ਨਾ ਚਾਹਿਆ ਕਰੋ ਤੁਸੀਂ ਕਰਦੇ ਨਾ ਚਾਹਿਆ ਕਰੋ ਜਿਹੜੀ ਮੈਂ ਅੱਜ ਵੀਡੀਓ ਪਾਉਣੀ ਹੈ ਨਾ ਤੁਸੀਂ ਸੁਣ ਕੇ ਮੈਨੂੰ ਫੋਨ ਕਰਿਓ ਜਾਂ ਕਮੈਂਟ ਕਰਿਓ ਵੀ ਇਹ ਸ਼ਬਦ ਮੈਂ ਅਜ ਸਹੀ ਬੋਲ ਰਿਹਾ ਜਾਂ ਗਲਤ ਇੱਕ ਭਲਾਈਆਂ ਨੇ ਪਿੰਡ ਦਾ ਗੁਰਬੀਤ ਗੋਪੀ ਹੈ ਜਿਹੜਾ ਮੋਟਾ ਜਿਹਾ ਹੈ ਤਕਰੀਬਨ ਮੇਰੇ ਹਿਸਾਬ ਨਾਲ ਜੇ ਉਹਦਾ ਵੇਟ ਦੇਖੋ ਕਿ ਤਾ 1.5 ਕਿਲੋ ਦਾ ਹੋਣਾ ਘਟੂ ਘਟੂ ਤੇ ਜਦੋਂ ਕੁਰਸੀ ਤੇ ਬੈਠਦਾ ਨਾ ਚੇਰ ਤੇ ਮੈਨੂੰ ਲੱਗਦਾ ਵੀ ਐਦਾਂ ਹੋ ਉਠ ਨਹੀਂ ਸਕਦਾ। ਪੰਜਾਹ ਕਿਲੋ ਦਾ ਉਹਦਾ ਕੱਲਾ ਪੇਟ ਹੋਣਾ ਢਿੱਡ ਜਣ ਕੇ ਤੇ ਉਹ ਪਤਾ ਕੀ ਕਹਿੰਦਾ ਹੁਣ ਤਿੰਨ ਚਾਰਕ ਚੈਨਲ ਨੇ ਜਿਨ੍ਹਾਂ ਨੇ ਜਦੋਂ ਮੈਂ ਉਹ ਸ਼ਬਦ ਨਾ ਵਰਤਾਂ ਗੰਦਗੀ ਨੂੰ ਪਹਾੜਾਂ ਤੇ ਚੜਾਇਆ ਹੋਇਆ ਵੈਸੇ ਆਮ ਸ਼ਬਦ ਹੋਰ ਵਰਤੇ ਜਾਂਦਾ। ਤੇ ਮੇਰੇ ਕਹਿੰਦੇ ਜਿਹੜੀ ਬੱਤੀ ਦੰਦਾਂ ਵਿੱਚੋਂ ਗੱਲ ਨਿਕਲ ਜਾਵੇ ਉਹ ਸੱਚ ਹੋ ਜਾਂਦੀ ਹੈ ਜਿਹੜਾ ਮੈਨੂੰ ਸੁਪਨਾ ਆਉਂਦਾ ਉਹ ਵੀ ਕਹਿੰਦੇ ਸੱਚ ਹੋ ਜਾਂਦਾ ਤੇ ਇਹ ਗੱਲਾਂ ਦੋ ਚਾਰ ਉਹਨੇ ਕਹਿਦੀਆਂ ਇਹ ਕੋਈ ਵੀ ਕਹਿ ਸਕਦਾ ਤੇ ਹੁਣ ਜਿਹੜੀਆਂ ਭੇਡਾਂ ਉਹਦੇ ਖੇਤ ਜਾਂਦੀਆਂ ਨੇ ਖਾ ਚੱਕ ਡੇੜਾਂ ਖੇਤ ਜਾਂਦੀਆਂ ਨੇ ਦੱਸੋ ਵੀ ਬੰਦੇ ਆ ਹੁਣ ਕਹਿੰਦੇ ਉਹ ਮੁੰਡੇ ਦੇਣੇ ਵੀ ਸ਼ੁਰੂ ਕਰਦੇ ਉਹਨੇ ਮੁੰਡੇੜੀਆਂ ਪੰਜਾਬ ਦੀਆਂ ਭੇਡਾਂ ਨੇ ਇਹਨਾਂ ਨੂੰ ਇਹ ਬੇਨਦੀ ਐ ਦੇ ਇੱਕ ਪਾਸੇ ਤੁਸੀਂ ਕਹਿੰਦੇ ਬਾਬਾ ਬੁੱਢਾ ਸਾਹਿਬ ਮੁੰਡੇ ਦਿੰਦੇ ਆ ਖਾਸ ਕਰਕੇ ਜਿਹੜੇ ਸਿੱਖ ਨੇ ਮੈਂ ਉਹਨਾਂ ਦੀ ਗੱਲ ਕਰਦਾ ਤੇ ਦੂਜੇ ਪਾਸੇ ਜਿਹੜੇ ਆ ਕੋਈ ਲਾੜੀ ਸ਼ਾਹ ਹੋ ਗਿਆ ਕੋਈ ਸਰੇਂਦਰ ਸਾਈ ਸਾਹ ਹੋ ਗਿਆ ਅਜਿਹਦੇ ਪਿੱਛੇ ਛੇਤਰ ਪਏ ਬੀਬੀਆਂ ਨੇ ਖੁੱਲੇ ਪੜ ਕੇ ਕੁੱਟਿਆ ਠੀਕ ਐ ਤੇ ਇੱਕ ਤਾਂ ਸਿੱਧਾ ਹੀ ਕਹੀ ਜਾਂਦਾ ਫੋਨ ਕਰਕੇ ਆਉਂ ਕਹਿੰਦਾ ਜਿਹੜਾ ਮਰਜੀ ਵੀਜ਼ਾ ਲਾਓ ਤੇ ਉਹਨੂੰ ਖੱਜ ਨੂੰ ਇਹ ਵੀ ਨਹੀਂ ਪਤਾ ਵੀ ਤਿੰਨ ਦਿਨਾਂ ਦੇ ਵਿੱਚ ਕਿਹੜਾ ਵੀਜ਼ਾ ਆ ਗਿਆ ਕਿਹੜੀ ਟਿਕਟ ਹੋ ਗਈ ਕਿੰਨੇ ਪੈਸੇ ਲੱਗੇ ਤੇ ਲੱਡੂਆਂ ਦਾ ਡੱਬਾ ਬੀਬੀ ਲੈ ਕੇ ਆਉਂਦੀ ਆ ਹਾਂ ਪੁੱਤ ਦੱਸ ਤੇਰਾ ਵੀਜ਼ਾ ਇੱਥੇ ਲੱਗਿਆ ਉਹ ਕਹਿੰਦੀ ਹਾਂ ਲੱਗਿਆ ਤੇ ਹੁਣ ਜਿਹੜਾ ਗੋਪੀ ਆ ਭੁਲਾਈ ਆਣ ਵਾਲਾ ਗੁਰਪ੍ਰੀਤ ਮੋਟਾ ਜਿਹਾ ਤੇ ਹੁਣ ਉਹਦੀਆਂ ਇਹ ਗੱਲਾਂ ਨੇ ਕਹਿੰਦੇ ਬੱਤੀ ਦੰਦਾਂ ਵਿੱਚ ਜੋ ਬੋਲਦਾ ਉਹ ਪੂਰਾ ਹੋ ਜਾਂਦਾ ਹੈ ਤੇ ਹੁਣ ਭੇਡਾਂ ਉਧਰ ਨੂੰ ਦੁਰ ਪੀਆਂ ਮੈਨੂੰ ਹੁਣ ਤੁਸੀਂ ਦੱਸਿਓ ਯਾਰ ਵੀ ਮੈਂ ਭੇਡਾਂ ਕਮਾਂ ਕਦੀੜਾਂ ਕਮਾਂ ਖੱਚ ਕਮਾਂ ਜਾਂ ਨਾਂ ਕਮਾਂ ਦੱਸੋ ਮੈਨੂੰ ਇਹ ਤਾਂ ਹੁਣ ਜਾਇਜ਼ ਹੀ ਐ ਕੋਈ ਨਜਾਇਜ਼ ਥੋੜੀ ਐ ਮੈਂ ਇੱਕ ਵੀ ਸਟੇਟਮੈਂਟ ਪਖੰਡਵਾਦੀ ਦਿੱਤੀ ਹੋਵੇ ਇਦਾਂ ਕੋਈ ਕਿਸੇ ਤੋਂ ਪੈਸੇ ਇਕੱਠੇ ਕਰਨ ਦੀ ਕਹੀ ਹੋਵੇ ਕਿਸੇ ਨੌਜਵਾਨ ਨੂੰ ਭੜਕਾਉਣ ਦੀ ਗੱਲ ਕੀਤੀ ਹੋਵੇ ਕਿਤੇ ਨਸ਼ੇ ਪ੍ਰਮੋਟ ਕਰਨ ਦੀ ਗੱਲ ਕੀਤੀ ਹੋਵੇ ਕਦੇ ਅਤਵਾਦ ਦੀ ਗੱਲ ਕੀਤੀ ਹੋਵੇ ਤੁਸੀਂ ਮੈਨੂੰ ਕਹਿ ਸਕਦੇ ਹੋ ਮੈਂ ਜਦੋਂ ਵੀ ਗੱਲ ਕਰਦਾ ਦੇਖੋ ਪੰਜਾਬ ਦੇ ਵਿੱਚ ਪੌਣੇ 3 ਕਰੋੜ ਦੀ ਆਬਾਦੀ ਹੈ ਸਾਰੇ ਬੰਦੇ ਨਹੀਂ ਜੇ ਮੈਨੂੰ ਕਹਿਣ ਵੀ ਤੂੰ ਸਾਰਿਆਂ ਨੂੰ ਭੇਟ ਕਹਿੰਨੇ ਸਾਰਿਆਂ ਨੂੰ ਥੋੜੇ ਕਹਿੰਨੇ ਆਪਾਂ ਬੜੇ ਸਿਆਣੇ ਬੰਦੇ ਨੇ ਜਿਹੜੇ ਪਖੰਡਵਾਦ ਤੋਂ ਦੂਰ ਨੇ ਬਾਬਾ ਬਾਤ ਤੋਂ ਦੂਰ ਨੇ ਬਹੁਤ ਲੋਕ ਨੇ ਜਿਹੜੇ ਸਮਝੇ ਹੋਏ ਨੇ ਸੁਲਝੇ ਹੋਏ ਨੇ ਪਰ ਜਿਹੜੇ ਇਹ ਲੋਕ ਹਰੇਕ ਬੰਦੇ ਨੂੰ ਬਾਬਾ ਮੰਨ ਕੇ ਉਹਦੇ ਘਰ ਮੇਲਾ ਲਾ ਲੈਂਦੇ ਨੇ ਜਾ ਕੇ ਕੋਈ ਪੁੱਤ ਮੰਗੀ ਜਾਂਦਾ ਕੋਈ ਗੱਡੀ ਮੰਗੀ ਜਾਂਦਾ ਉਕਿਆਸ ਰੰਗੀਆਂ ਵੀ ਲਾਉਂਦਾ ਰਹਿੰਦਾ ਮਾਨ ਜਿੱਤੂ ਫਲਾਨਾ ਹਰੂ ਸਵੀਰਵਾਦ ਲੈਦਾ ਹੋਇ ਫਲਾਨਾ ਏਦਾਂ ਹੋਰ ਇਹ ਵੀ ਕਰੀ ਜਾਂਦਾ ਪਰ ਇਹ ਕਾਰਨ ਉਹਨੂੰ ਪਹਾੜਾਂ ਤੇ ਚੜਾਉਣ ਦਾ ਕੀ ਮਤਲਬ ਹੈ ਕੋਈ ਜ ਚੈਨਲ ਨੇ ਚੱਲ ਮੈਂ ਨਾਮ ਨਹੀਂ ਲੈਂਦਾ ਪਰ ਕਈਆਂ ਨੇ ਤਾਂ ਨਾਮ ਲੈ ਕੇ ਪੋਸਟਾਂ ਵੀ ਪਾਤੀਆਂ ਵੀ ਆਹਾ ਹਾ ਚੈਨਲਾਂ ਨੇ ਇਹ ਗੁਰਪ੍ਰੀਤ ਭਲਾਈਆਂ ਨੇ ਨੂੰ ਚਮੜਾਇਆ ਜਾ ਪਹਾੜਾਂ ਤੇ ਚੜਾਇਆ ਇਹ じゃ ਕੁਛ ਲੋਕਾਂ ਨੇ ਸ਼ਬਦ ਵਰਤੇ ਪਰ ਮੈਂ ਤਾਂ ਗੱਲ ਇਹੀ ਕਹਿਣੀ ਆ ਵੀ ਜਦੋਂ ਮੈਂ ਖਾਚ ਭੇੜ ਕਤੀੜ ਕਹਿਣਾ ਉਦੋਂ ਇਹ ਸਮਝ ਲਿਆ ਕਰੋ ਵੀ ਮੈਂ ਕਿਹਨੂੰ ਕਹਿ ਰਿਹਾ ਜਿਹੜੇ ਭੇੜ ਹੈਗੇ ਨੇ ਜਿਹੜੀਆਂ ਖਰਚਾਂ ਹੈਗੀਆਂ ਨੇ ਕਤੀੜਾਂ ਹੈਗੀਆਂ ਨੇ ਮੈਂ ਉਹਨਾਂ ਨੂੰ ਕਹਿਣਾ ਮੈਂ ਆਮਨ ਥੋੜੀ ਕਹਿਣਾ ਹੁਣ ਜਿਹੜੇ ਬੰਦੇ ਗੁਰਬੀਤ ਗੋਪੀ ਦੇ ਖੇਤ ਜਾਂਦੇ ਨੇ ਗੱਡੀਆਂ ਲੈ ਲੈ ਕੇ ਪਤਾ ਨਹੀਂ ਕੀ ਕੁਝ ਜਾ ਕੇ ਮੰਗਦੇ ਹੋਣਗੇ ਉੱਥੇ ਤੇ ਹੁਣ ਇਹੀ ਮੰਨਿਆ ਹੋਣਾ ਵੀ ਉਹ ਬਾਬਾ ਜੋ ਰੱਬ ਹੈ ਇੱਕ ਪਾਸੇ ਨਵਾ ਬੁੱਢਾ ਸਾਹਿਬ ਦੇ ਕੋਲ ਅਗੇ ਉੱਥੋਂ ਪੁੱਤਰੀ ਦਾਤ ਮਿਲੀ ਪਤਾ ਨਹੀਂ ਕਿਤੇ ਕਿਤੇ ਧੱਕੇ ਖਾਣੇ ਆ ਤੇ ਹੱਲੇ ਕਹਿਣਗੇ ਪੰਜਾਬ ਤਾਂ ਗੁਰਾਂ ਦੇ ਨਾਂ ਤੇ ਵੱਸਦਾ ਹੈ ਪੰਜਾਬ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ ਤੇ ਪੰਥਕ ਅਜੰਡਾ ਨਹੀਂ ਲੈਂਦਾ ਅਸੀਂ ਗੱਲ ਨਹੀਂ ਕਰਦੇ ਜਿਹੜਾ ਇਸ ਵਕਤ ਪਖੰਡ ਬਾਦ ਅਬਾਬਾਬਾ ਸ਼ੁਰੂ ਹੋਇਆ ਹੋਇਆ ਹੈ ਨਾ ਹਰੇਕ ਨੂੰ ਅਸੀਂ ਬਾਬਾ ਮੰਨ ਕੇ ਬਹਿ ਜਾਣੇ ਇੱਕ ਨਾ ਮੈਂ ਛੋਟੀ ਜਿਹੀ ਕਹਾਣੀ ਸੁਣਾਉਣੀ ਹੈ ਮੇਰੇ ਖਾਲ ਦੋਕਮੈਂਟ ਵਿੱਚ ਵੀ ਪੂਰੀ ਕਰ ਦਿੰਦਾ ਇੱਕ ਪੰਡਤ ਖੋਤੇ ਤੇ ਚੜ ਕੇ ਪ੍ਰਚਾਰ ਕਰਨ ਜਾਂਦਾ ਸੀ ਯਾਨਕਿ ਆਪਣੀਆਂ ਜਿਹੜੀਆਂ ਧਾਰਮਿਕ ਪੁਸਤਕਾਂ Hindu ਸਮਾਜ ਦਾ ਕਹਿ ਲਓ ਕਿਸੇ ਦਾ ਵੀ ਕਹਿ ਲਓ ਉਹ ਪ੍ਰਚਾਰ ਕਰਨ ਜਾਂਦਾ ਸੀ ਤੇ ਉਹਨੂੰ ਖਾਣ ਪੀਣ ਨੂੰ ਵਧੀਆ ਮਿਲਦਾ ਸੀ ਚਾਰ ਪੈਸੇ ਮਿਲਦੇ ਸੀ ਜਿਹੜਾ ਖੋਤਾ ਸੀ ਇੱਕ ਦਿਨ ਮੁਰਦਿਆਂ ਹੋਇਆ ਰਾਹ ਵਿੱਚ ਖੋਤਾ ਕਹਿੰਦਾ ਪੰਡਤ ਨੂੰ ਕਹਿੰਦਾ ਪੰਡਤ ਜੀ ਕਹਿੰਦਾ ਤੁਸੀਂ ਬੜੀ ਐਸ਼ ਲੈਨੇ ਹੋ ਬੜੇ ਪੈਸੇ ਕਮਾਉਨੇ ਹੋ ਖਾਣ ਪੀਣ ਨੂੰ ਵਧੀਆ ਮਿਲਦਾ ਮੈਨੂੰ ਵੀ ਦੋ ਕੱਕਰ ਅੱਖਰ ਸਿਖਾ ਦਿਓ ਤੁਸੀਂ ਮੈਂ ਵੀ ਪੜ ਲਵਾਂ ਦੋ ਅੱਖਰ ਤੁਹਾਡੇ ਮੰਗ ਮੈਂ ਵੀ ਮौज ਕਰਾਂ ਪੰਡਤ ਕਹਿੰਦਾ ਐ ਕਰ ਕਹਿੰਦਾ ਫਿਰ ਦੋ ਖੋਤੇ ਲੈ ਕੇ ਆ ਉਹ ਕਹਿੰਦਾ ਦੋ ਖੋਤੇ ਕਿਉਂ ਕਹਿੰਦਾ ਜਦੋਂ ਤੈਨੂੰ ਚਾਰ ਅੱਖਰ ਸਿਖਾ ਦੇ ਤੂੰ ਮੇਰੇ ਕੋਲੋਂ ਜਾਵੇਂਗਾ ਮੈਨੂੰ ਕੋਤਾ ਹੋਰ ਚਾਹੀਦਾ ਫਿਰ ਇੱਕ ਤੈਨੂੰ ਖੋਤਾ ਹੋਰ ਚਾਹੀਦਾ ਜਿਹੜੇ ਖੋਤੇ ਤੂੰ ਜੜ ਕੇ ਜਾਵੇਂਗਾ ਹੁਣ ਤੁਸੀਂ ਦੇਖ ਲਓ ਵੀ ਇੱਕ ਪੰਡਤ ਦੇ ਕੋਲ ਇੱਕ ਖੋਤਾ ਸੀ ਅੱਗੇ ਖੋਤੇ ਨੂੰ ਦੋ ਅੱਖਰ ਹੋਰ ਸਿਖਾਏ ਉਹਨੂੰ ਖੋਤਾ ਚਾਹੀਦਾ ਫਿਰ ਅੱਗੇ ਹੋਰ ਖੋਤਾ ਚਾਹੀਦਾ ਬਸ ਇਦਾਂ ਹੀ ਭੇੜ ਖਾਚ ਕਦੀੜ ਲੋਕ ਨੇ ਜਿਹੜੇ ਨਾ ਬਾਬਿਆਂ ਦੇ ਪਿੱਛੇ ਜਾਂਦੇ ਆ ਹੁਣ ਉਹ ਤੋਂ ਇੱਕ ਦਵਾਬੇ ਹੋਰ ਨਿਕਲਣਗੇ ਤੁਸੀਂ ਦੇਖਿਆ ਨਹੀਂ ਆ ਜਿਹੜੇ ਕਲਾਕਾਰਾਂ ਦੀਆਂ ਇੰਟਰਵਿਊ ਹੁੰਦੀਆਂ ਨੇ ਹੱਥ ਵਿੱਚ ਨਾ ਮਾਲਾ ਫੜੀ ਹੁੰਦੀ ਹੈ ਆ ਜਿਹੜਾ ਸਿੱਧੂ ਮੂਸੇਦਨ ਆਲੇ ਨਾਲ ਮੁੰਡੇ ਦਾ ਗਾਣਾ ਹੈ ਉਸ ਨੇ ਬਾਈ ਬਾਈ ਕਹਿੰਦੀ ਦੁਨੀਆ ਮੈਂ ਉਹਦਾ ਨਾਮ ਹੀ ਜਾਣਦਾ ਉਹਦੀ ਇੰਟਰਵਿਊ ਦੇਖੀ ਮੈਂ ਕੱਲ ਤੇ ਉਹ ਇੱਕ ਹੱਥ ਨਾਲ ਮਾਲਾ ਫੜੀ ਜਾਂਦਾ ਦੂਜੇ ਹੱਥ ਨਾਲ ਗਾਣੇ ਦੀ ਗੱਲਾਂ ਕਰੀ ਜਾਂਦਾ ਜਣਕੇ ਲੋਕਾਂ ਨੂੰ ਬੇਬਕੂ ਬਣਾਉਣ ਵਾਸਤੇ ਨਾ ਕੁਛ ਵੀ ਕਰਨ ਦੀ ਲੋੜ ਨਹੀਂ ਕੇਵਲ ਪਖੰਡ ਕਰਨ ਦੀ ਲੋੜ ਹੈ ਲੋਕ ਪਿੱਛੇ ਲੱਗ ਜਾਂਦੇ ਆ ਤੇ ਜਿੰਨਾ ਬੇੜਾ ਗਰਕ ਸਾਡਾ ਜਾਂ ਸਾਡੇ ਪੰਜਾਬ ਦਾ ਡੇਰਾਵਾਦ ਨੇ ਪਖੰਡਵਾਦ ਨੇ ਆ ਬਾਬਿਆਂ ਨੇ ਆ ਜਿਹੜਾ ਗੋਪੀਵਰਗੇ ਨਵੇਂ ਉੱਠੇ ਨੇ ਇਹਨਾਂ ਨੇ ਕੀਤਾ ਨਾ ਕੋਈ ਹਿੰਦੂ ਕਰ ਸਕੇ ਨਾ ਮੁਸਲਮ ਨਾ ਅਸਾਈ ਇਹ ਦੋਨਾਂ ਪਿੱਛੇ ਐਨੀ ਪੈ ਪਰਦੇ ਸਾਡਾ ਬੇੜਾ ਤਾਂ ਸਾਡੇ ਆਪਣੇ ਬਹਾਰੇ ਨੇ ਪੰਜਾਬ ਨੂੰ ਜੇ ਕਹਿ ਲਈਏ ਬਰਬਾਦ ਕਰ ਰਹੇ ਨੇ ਸਾਡੇ ਆਪਣੇ ਕਰ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ